ਜਿਹੜੇ ਇੱਥੇ ਲਗਾਤਾਰ ਲੱਗੇ ਰਹਿੰਦੇ ਨੇ ਮਟੌਰ ਦੀ ਡਿਵੈਲਪਮੈਂਟ ਵਾਸਤੇ, ਤੁਹਾਡੀ ਬਿਹਤਰੀ ਵਾਸਤੇ, ਤੇ ਸਾਰੇ ਹੀ ਅੱਜ ਆਪਾਂ ਇੱਥੇ ਇਕੱਠੇ ਹੋਏ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਮੁਬਾਰਕਾਂ, ਕੱਲ੍ਹ ਨੂੰ ਭਗਵਾਨ ਮਹਰਸ਼ੀ ਸ਼੍ਰੀ ਬਾਲਮੀਕ ਜੀ ਦੇ ਜਨਮ ਦਿਹਾੜੇ ਨੇ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਮੈਂ ਅਰਦਾਸ ਕਰਦਾ ਵੀ ਉਹਨਾਂ ਦਾ ਆਸ਼ੀਰਵਾਦ ਆ ਜਿਹੜਾ ਉਹ ਆਪਣੇ ਸਾਰਿਆਂ 'ਤੇ ਬਣਿਆ ਰਹੇ ਔਰ ਆਪਾਂ ਉਹਨਾਂ ਦੇ ਪਾਏ ਪੂਰਨਿਆਂ 'ਤੇ ਚੱਲਦੇ ਹੋਏ ਆਪਣਾ ਜੀਵਨ ਆ ਜਿਹੜਾ ਉਹ ਸਫਲ ਕਰੀਏ। ਕੱਲ੍ਹ ਲਈ ਬਹੁਤ ਬਹੁਤ ਮੁਬਾਰਕਾਂ। ਅਤੇ ਦੂਸਰੀਆਂ ਮੁਬਾਰਕਾਂ ਤੁਹਾਨੂੰ ਇਹ ਵੀ ਧਰਮਸ਼ਾਲਾ ਦੀ ਅੱਜ ਆਪਾਂ ਸ਼ੁਰੂਆਤ ਕੀਤੀ ਆ ਰਲ ਮਿਲ ਕੇ, ਔਰ ਇਹ ਜਿਹੜੀ ਧਰਮਸ਼ਾਲਾ ਹੈ ਵਾਲਮੀਕ ਭਾਈਚਾਰੇ ਦੀ ਧਰਮਸ਼ਾਲਾ ਹੈ, ਜਿਹੜੀ 20 ਲੱਖ ਰੁਪਈਏ ਦੀ ਲਾਗਤ ਨਾਲ ਡਬਲ ਸਟੋਰੀ ਬਣਾਈ ਜਾਊਗੀ। ਔਰ ਇਹਦੇ ਵਿੱਚ ਇੱਕ ਬਕਾਇਦਾ ਤੌਰ 'ਤੇ ਜਿਹੜੇ ਭਾਈਚਾਰੇ ਦੇ ਮੋਹਤਬਰ ਬੰਦੇ ਨੇ ਉਹਨਾਂ ਦੇ ਬੈਠਣ ਲਈ ਦਫ਼ਤਰ ਦੀ ਵੀ ਜਗ੍ਹਾ ਬਣਾਈ ਜਾਊਗੀ, ਜਿੱਥੇ ਬੈਠ ਕੇ ਉਹ ਕੋਈ ਵੀ ਆਪਣੇ ਮਨਸੂਬੇ ਜਿਹੜੇ ਆਪਣੇ ਭਾਈਚਾਰੇ ਦੀ ਬਿਹਤਰੀ ਲਈ ਬਣਾ ਸਕਦੇ ਆ। ਇੱਕ ਦਫ਼ਤਰ ਆ ਜਿਹੜਾ ਉਹ ਬਣਾਇਆ ਜਾਊਗਾ। ਚੰਨਾ ਜੀ ਨੇ ਤੁਹਾਨੂੰ ਦੱਸਿਆ ਹੀ ਆ ਵੀ 6 ਧਰਮਸ਼ਾਲਾਵਾਂ ਬਣੀਆਂ ਨੇ। ਔਰ ਮੇਰੀ ਕੋਸ਼ਿਸ਼ ਆ, ਕਿਉਂਕਿ ਮਟੌਰ ਨਾਲ ਮੇਰਾ ਬਹੁਤ ਗਹਿਰਾ ਸੰਬੰਧ ਆ, ਮਟੌਰ ਨੇ ਮੈਂ ਹਮੇਸ਼ਾ ਹੀ ਜਦੋਂ ਮੈਂ ਮਟੌਰ ਆਉਂਦਾ ਮੈਂ ਇਹੀ ਕਹਿੰਦਾ ਵੀ ਮਟੌਰ ਨੇ ਬਹੁਤ ਕੁਛ ਮੈਨੂੰ ਦਿੱਤਾ, ਮੋਹਾਲੀ ਨੇ ਬਹੁਤ ਕੁਛ ਦਿੱਤਾ। ਮੋਹਾਲੀ 'ਚ ਮਟੌਰ ਪਿੰਡ ਹੈ ਜਿੱਥੇ ਮੈਂ ਮੇਅਰ ਵੀ ਬਣਿਆ, MLA ਵੀ ਬਣਿਆ, ਅਤੇ ਮੇਰਾ ਬਹੁਤ ਜ਼ਿਆਦਾ ਜ਼ੋਰ ਰਹਿੰਦਾ ਹਮੇਸ਼ਾ ਹੀ, ਮੇਰੀ ਤਵੱਕੋ ਹੁੰਦੀ ਆ ਬਈ ਰਹਿੰਦੀ ਆ ਵੀ ਇਸ ਪਿੰਡ ਦਾ ਵੱਧ ਤੋਂ ਵੱਧ ਕੰਮ ਹੋਣ। 6 ਧਰਮਸ਼ਾਲਾਵਾਂ ਬਣਾਈਆਂ, ਜਿਹਦੇ ਵਿੱਚ 2 ਤਾਂ ਇਹੀ ਨੇ ਵੀ ਇੱਕ ਇਹ ਸੀ ਜਿਹੜੀ 40 ਲੱਖ ਰੁਪਈਏ ਦੀ, ਅਤੇ ਇਹ ਜਿਹੜੀ ਧਰਮਸ਼ਾਲਾ ਬਣੀ ਡਬਲ ਸਟੋਰੀ 40 ਲੱਖ ਰੁਪਏ ਦੀ ਲਾਗਤ ਨਾਲ ਇਹ ਬਣੀ ਸੀ, ਅਤੇ ਹੁਣ ਆਪਾਂ 20 ਲੱਖ ਦੀ ਲਾਗਤ ਦੇ ਨਾਲ ਇੱਕ ਧਰਮਸ਼ਾਲਾ ਹੋਰ ਬਣਾਉਣ ਜਾ ਰਹੇ ਹਾਂ, ਅਤੇ ਬਹੁਤ ਜਲਦੀ ਇੱਕ ਤੁਹਾਡੇ ਭਾਈਚਾਰੇ ਨੂੰ ਧਰਮਸ਼ਾਲਾ ਹੋਰ ਆ ਜਿਹੜੀ ਉਹ ਵੀ ਆਪਾਂ ਦੇਣ ਦੀ ਕੋਸ਼ਿਸ਼ ਕਰਾਂਗੇ। ਔਰ ਨਾਲ ਹੀ ਆਪਾਂ ਦੇਖਦੇ ਹਾਂ ਵੀ ਛੋਟਾ ਮੋਟਾ ਜੇ ਕਿਤੇ ਭਗਵਾਨ ਸ਼੍ਰੀ valmiki ਜੀ ਦਾ ਮੰਦਿਰ ਆ ਜਿਹੜਾ, ਉਹਦੇ ਲਈ ਵੀ ਜਗ੍ਹਾ ਦਾ ਕਿਤੇ ਪ੍ਰਬੰਧ ਹੋ ਸਕੇ, ਉਹਦਾ ਵੀ ਆਪਾਂ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਕਰਾਂਗੇ।
ਸਰਦਾਰ ਕੁਲਵੰਤ ਸਿੰਘ ਜਿੰਦਾਬਾਦ, ਸਰਦਾਰ ਕੁਲਵੰਤ ਸਿੰਘ ਜਿੰਦਾਬਾਦ।
ਬਾਕੀ ਤੁਹਾਨੂੰ ਪਤਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਤੁਸੀਂ ਬਣਾਈ ਸੀ ਅਤੇ ਲਗਾਤਾਰ ਤੁਹਾਡਾ ਧਿਆਨ ਰੱਖ ਰਹੀ ਹੈ, ਤੁਹਾਡੀਆਂ ਜ਼ਰੂਰਤਾਂ ਪੂਰੀਆਂ ਕਰ ਰਹੀ ਹੈ। ਜਿਹੜੀਆਂ ਤੁਹਾਡੀਆਂ ਜ਼ਰੂਰਤਾਂ ਨੇ ਉਹਨਾਂ ਦਾ ਖਾਸ ਧਿਆਨ ਰੱਖਿਆ ਜਾ ਰਿਹਾ, ਔਰ ਜੋ ਜੋ ਗਰੰਟੀਆਂ ਜਿਹੜੀਆਂ ਦਿੱਤੀਆਂ ਸੀ ਉਹ ਵੀ ਜਿਹੜੀਆਂ ਪੂਰੀਆਂ ਹੋ ਚੁੱਕੀਆਂ ਨੇ। ਲਗਭਗ ਇੱਕ 1100 ਰੁਪਏ ਵਾਲੀ ਗਰੰਟੀ ਨੂੰ ਛੱਡ ਕੇ ਉਹ ਵੀ ਕਿਸੇ ਵੇਲੇ ਬੀਬੀਆਂ ਦੇ ਅਕਾਊਂਟ ਵਿੱਚ ਆਉਣਾ ਬਹੁਤ ਜਲਦੀ ਹੈ ਜਿਹੜਾ ਉਹ ਸ਼ੁਰੂ ਹੋ ਜਾਊਗਾ। ਹੋਰ ਵੀ ਜਿੰਨੇ ਵੀ ਕੰਮ ਨੇ ਜਿਹੜੇ ਵੀ ਸਾਡੇ ਗੋਚਰੇ ਨੇ, ਜਿਹੜੀ ਵੀ ਸਾਡੀ ਡਿਊਟੀ ਬਣਦੀ ਉਹ ਅਸੀਂ ਕੰਮ ਪੂਰੇ ਆ ਜਿਹੜੇ ਕਰਵਾ ਰਹੇ ਹਾਂ।
ਸੜਕਾਂ ਦੇ ਕੰਮ ਨੇ ਜਿਹੜੇ ਉਹ ਸ਼ੁਰੂ ਹੋ ਚੁੱਕੇ ਨੇ, ਜਿਹੜੇ ਪਿੰਡਾਂ ਵਿੱਚ ਟੁੱਟੀਆਂ ਹੋਈਆਂ ਸੀ। ਤੇ ਤੁਹਾਨੂੰ ਪਤਾ ਹੀ ਹੈ ਵੀ 300 ਯੂਨਿਟ ਬਿਜਲੀ ਮਾਫ, ਤੁਸੀਂ ਸਾਰੇ ਹੀ ਇੱਥੇ ਮੌਜਾਂ ਆਪਾਂ ਲੁੱਟ ਰਹੇ ਹਾਂ ਇਕੱਠੇ ਹੋ ਕੇ, ਕਿਸੇ ਨੂੰ ਬਿੱਲ ਨਹੀਂ ਦੇਣਾ ਪੈ ਰਿਹਾ। ਇਹ ਵੀ ਇੱਕ ਤਰ੍ਹਾਂ ਦਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਦਾ ਵੱਡਾ ਹੰਭਲਾ ਸੀ। ਉਹ ਹੰਭਲਾ ਤਾਂ ਮਾਰਨ 'ਚ ਕਾਮਯਾਬ ਹੋ ਸਕੇ ਵੀ ਜੇ ਤੁਸੀਂ ਵੱਡੇ ਫਰਕ ਨਾਲ ਜਿਤਾ ਕੇ ਆਮ ਆਦਮੀ ਪਾਰਟੀ ਨੂੰ ਭੇਜਿਆ, ਤਾਂ ਹੀ ਅਸੀਂ ਇਹ ਕਾਮਯਾਬ ਹੋ ਸਕੇ ਤੁਹਾਨੂੰ ਸਹੂਲਤਾਂ ਦਿਵਾਉਣ ਵਾਸਤੇ। ਤੇ ਹੋਰ ਵੀ ਲਗਾਤਾਰ ਇਹ ਸਿਲਸਿਲਾ ਜਿਹੜਾ ਜਾਰੀ ਆ ਤੇ ਮੈਂ ਤੁਹਾਡੇ ਲਈ ਹਮੇਸ਼ਾ ਸਮਰਪਿਤ ਆ। ਮੇਰੇ ਗੋਚਰੇ ਜੋ ਵੀ ਕੰਮ ਹੋਵੇ, ਜੋ ਵੀ ਮੈਨੂੰ ਤੁਸੀਂ ਡਿਊਟੀ ਲਾਓਗੇ, ਮੈਂ ਤੁਹਾਡਾ ਭਰਾ ਹਾਂ, ਤੁਹਾਡਾ ਬੱਚਾ ਹੈ, ਤੁਹਾਡਾ ਸੇਵਾਦਾਰ ਹਾਂ ਤੇ ਮੈਂ ਤੁਹਾਡੇ ਵਿੱਚ ਹਰ ਵੇਲੇ ਹਾਜ਼ਰ ਹਾਂ, ਤੁਹਾਨੂੰ ਮਿਲੂੰਗਾ। ਇੱਕ ਵਾਰੀ ਫੇਰ ਤੁਹਾਨੂੰ ਸ਼੍ਰੀ ਵਾਲਮੀਕੀ ਜੀ, ਭਗਵਾਨ ਵਾਲਮੀਕੀ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਔਰ ਦੂਸਰੀਆਂ ਮੁਬਾਰਕਾਂ ਬਹੁਤ ਬਹੁਤ ਤੁਹਾਨੂੰ ਜਿਹੜੀ ਅੱਜ ਤੁਹਾਡੀ ਧਰਮਸ਼ਾਲਾ ਜਿਹੜੀ ਉਹ ਸ਼ੁਰੂ ਹੋਈ ਆ। ਭਾਈਚਾਰੇ ਦੇ ਵਿੱਚ ਸਾਂਝ ਕਾਇਮ ਹੋਵੇ, ਭਾਈਚਾਰਾ ਸਾਰਾ ਸੁਖੀ ਵਸੇ, ਭਾਈਚਾਰੇ ਨੂੰ ਸਾਰੀਆਂ ਭਗਵਾਨ ਵਾਲਮੀਕੀ ਜੀ ਦੀਆਂ ਜਿੰਨੀਆਂ ਵੀ ਆਸ਼ੀਰਵਾਦ ਆ ਉਹ ਮਿਲਣ, ਤਾਂ ਕਿ ਤੁਸੀਂ ਸਾਰੇ ਆਪਣੇ ਬੱਚਿਆਂ ਵਿੱਚ ਬੈਠ ਕੇ ਖੁਸ਼ੀ ਆਪਣਾ ਜੀਵਨ ਆ ਜਿਹੜਾ ਉਹ ਬਤੀਤ ਕਰ ਸਕੋ। ਇਹ ਮੇਰੀ ਅਰਦਾਸ ਆ। ਬਹੁਤ ਬਹੁਤ ਧੰਨਵਾਦ।